ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਵਧੀਆ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਂ ਸੁਭਾਸ ਆ ਬਾਈ, ਪਿੰਡ ਭਗਤਾ ਭਾਈ ਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ?
ਬਾਜਾ ਬਰਨਾਲਾ ਰੋਡ ਤੇ ਹੀ ਹੈ ਬਾਈ ਭਗਤਾ ਭਾਈ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਨੌਂ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਹੈ ਬਾਈ। ਤੇ ਬਾਈ ਜਿਹੜੀ ਇਹ ਵੈੜ ਦੇ ਨੇ ਜਰਸੀ ਆ?
ਜਰਸੀ ਆ ਬਾਈ, ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਇਹਨੂੰ ਬਸ ਅੱਧਾ ਪੌਣਾ ਘੰਟਾ ਹੀ ਹੋਇਆ ਸੂਈ ਨੂੰ ਹਜੇ।
ਜੇਰ ਪੈਣੀ ਹੈ ਨਾ ਜੀ?
ਜੇਰ ਪੈਣੀ ਆ।
ਤੇ ਬੱਚਾ ਕੀ ਦਿੱਤਾ?
ਵੱਛੀ ਦਿੱਤੀ ਬਾਈ।
ਵੱਛੀ ਬੜੀ ਚੰਗੀ ਹੈ ਨਾ?
ਹਾਂ, ਵੱਛੀ ਥੋੜੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਇੱਕ ਨੰਬਰ ਹੈ। ਕਿਆ ਬਾਤ ਆ ਬਾਈ, ਬਹੁਤ ਚੰਗੀ ਵੱਛੀ ਹੈ ਨਾ?
ਹਾਂ ਹਾਂ ਬਾਈ।
ਹੂੰ, ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ ਫਿਰ?
ਨਹੀਂ ਬਾਈ, ਬੌਲਾ ਬੂਲਾ ਹਜੇ ਕੁਛ ਨਹੀਂ ਕੱਢਿਆ, ਮਾੜੀਆਂ ਧਾਰਾਂ ਮਾਰ ਕੇ ਦੇਖੀਆਂ ਸੀ।
ਓਕੇ।
ਐਵੇਂ ਆਪਾਂ ਝੂਠ ਮਾਰੀ ਜਾਈਏ ਹਨਾ।
ਸਹੀ ਆ ਬਾਈ।
ਹੂੰ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ ਬਾਈ ਸਤਾਰਾਂ ਅਠਾਰਾਂ ਕਿਲੋ ਬੜੇ ਆਰਾਮ ਨਾਲ।
ਆਰਡਰ ਬੜਾ ਕਮਾਲ ਹੈ ਨਾ?
ਹਾਂ ਹਾਂ, ਫਿਟਿੰਗ ਵਾਲਾ ਬਾਈ ਲੇਵਾ।
ਬਹੁਤ ਸੋਹਣਾ ਆਰਡਰ ਬਾਈ, ਥਾਣ ਥੂਣ ਇੱਕ ਨੰਬਰ। ਚਵਾਈ ਕਿਵੇਂ ਆ ਵੈਸੇ?
ਚਵਾਈ ਇੱਕ ਨੰਬਰ ਆ ਬਾਈ।
ਠੀਕ ਆ ਬਾਈ।
ਹੂੰ, ਭਾਵੇਂ ਕੋਈ ਆਈ ਠੰਡੀ ਸੀ।
ਨਾੜਾਂ ਨੂੜਾਂ ਫੁੱਲ ਚੰਗੀਆਂ, ਠੰਡੀ ਫੁੱਲ ਆ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਹਾਂ,
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਵੀ ਚੰਗੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਬੈਡ ਵੀ ਖੈਰ ਚੰਗੀ ਆ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ। ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਮੱਝ ਨਾਲ ਦਾ ਦੁੱਧ ਦਊ ਕਰਮ ਵਾਲੀ। ਲੈ ਤੋਰਾ ਚੈੱਕ ਕਰ ਲਓ, ਕਲਰ ਕਲਰ ਬੜਾ ਚੰਗਾ ਕਰਮ ਵਾਲੀ ਦਾ, ਕਿ ਨਹੀਂ ਬਾਈ?
ਹਾਂ ਹਾਂ ਬਾਈ, ਪੂਰੀ ਚੰਗੀ ਆ ਬਾਈ।
ਚਮਕ ਚਮਕ ਪੂਰੀ ਆ,
ਮੈਂ ਨੂੰ ਉਹ ਪਾਊਗੀ ਲੱਖ ਵਾਲੀ, ਮੈਂ ਨੂੰ ਵੀ ਮਾਰ ਪਾਊਗੀ ਇਹ।
ਸਹੀ ਗੱਲ ਆ ਬਾਈ। ਹੂੰ
ਨਾਲੇ ਫੈਂਟ ਫੂੰਡ ਵਧੀਆ ਆਊ ਦੁੱਧ ਦੀ।
ਹੂੰ, ਕੀ ਮੁੱਲ ਆ ਫਿਰ ਜਾਇਜ਼ ਜਿਹਾ?
ਬਾਈ ਮੁੱਲ ਕਰਾਉਣ ਨੂੰ ਕੋਈ ਸੱਤਰ ਬਹੱਤਰ ਜਿੰਨਾ ਮਰਜ਼ੀ ਕਰਾ ਲੇ ਹਨਾ।
ਹੂੰ
ਬਾਈ ਪੈਂਹਠ ਹਜ਼ਾਰ ਦੀ ਬੈਠ ਦਵਾਂਗੇ, ਪਰ ਕੋਈ ਸੌਦੇ ਵਾਲੀ ਬਾਜੀ ਵਾਲੀ ਗੱਲ ਨਾ ਕਰੇ।
ਚੱਕ,
ਹੁਣ ਆਪਾਂ ਤੈਨੂੰ ਵੀ ਪਤਾ ਰੇਟ ਇਹਦਾ ਸੱਤਰ ਬਹੱਤਰ ਵੀ ਮੰਗ ਲੈਂਦੇ, ਪਰ ਠੰਡੀ ਸੀਲ ਤੇ ਚੋਣ ਚੂਨ ਦਾ ਇੱਕ ਨੰਬਰ ਆ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਹੂੰ, ਜਮਾ ਜਾਇਜ਼ ਮੁੱਲ ਪੈਂਹਠ ਹਜ਼ਾਰ ਰੁਪਏ ਮਾਨਤਾਨ ਹੋ ਜਾਊਗਾ। ਚਵਾਈ ਦੇਖੋ, ਚੋਣ ਬੜਾ ਚੰਗਾ ਹੈ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਮੋਟੀ ਮੋਟੀ ਆ।
ਪਿਛਾਂ ਤੋਂ ਆਰਡਰ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ, ਠੰਡੀ ਸੀਲ ਫੁੱਲ, ਮੁੱਲ ਜਾਇਜ਼। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।